ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੈਮਨ Boutique ਤੋਂ ਅੱਜ ਆਪਾਂ ਬਹੁਤ ਹੀ ਸੋਹਣੇ ਮਸਲੀਨ ਦੇ ਸੂਟ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਹਾਫ ਪਿਓਰ ਦੇ ਦੁਪੱਟਿਆਂ ਦੇ ਨਾਲ। ਇਹ ਜਿਹੜੇ ਸੂਟ ਆ, ਇਹ ਆਲ ਓਵਰ ਪੰਜ ਮੀਟਰ ਫੈਬਰਿਕ ਹੋਏਗਾ ਡਿਜੀਟਲ ਪ੍ਰਿੰਟ ਦੇ ਵਿੱਚ ਮਸਲੀਨ ਦਾ, ਔਰ ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਹੋਏਗਾ ਵਿਦ ਲੇਸ। ਸੂਟ ਦੀ ਜਿਹੜੀ ਫਿਨਿਸ਼ਿੰਗ ਹੈ, ਉਹ ਲੁੱਕ ਆ, ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ। ਇਹਦੇ ਨਾਲ ਆਪਾਂ ਇੱਕ ਮਾਡਲ ਪਿਕ ਵੀ ਅਟੈਚ ਕੀਤੀ ਹੈ ਤਾਂ ਕਿ ਤੁਹਾਨੂੰ ਸੂਟ ਦੀ ਬਣਨ ਤੋਂ ਬਾਅਦ ਲੁੱਕ ਕਿੱਦਾਂ ਦੀ ਹੁੰਦੀ ਆ, ਉਹ ਪ੍ਰੋਪਰ ਸਮਝ ਆ ਸਕੇ। ਪ੍ਰਾਈਸ ਆਪਾਂ ਸਾਈਡ ਤੇ ਮੈਂਸ਼ਨ ਕੀਤਾ ਹੋਇਆ ਜੀ ਬਾਰਾਂ ਪੰਜਾਹ, ਫ੍ਰੀ ਸ਼ਿਪਿੰਗ ਹੋਏਗੀ ਆਲ ਓਵਰ india. ਇਹ ਜਿਹੜੇ ਸੂਟ ਆ, ਤੁਸੀਂ ਇਹਨਾਂ ਦੇ ਵਰਕ ਵੀ ਕਰਾ ਸਕਦੇ ਹੋ ਜਾਂ ਫਿਰ ਲੇਸ ਵਗੈਰਾ ਲਗਾ ਕੇ ਵੀ ਤੁਸੀਂ ਇਹਨਾਂ ਨੂੰ ਸਟਿਚ ਕਰਵਾ ਸਕਦੇ ਹੋ। ਕੋਈ ਵੀ ਹੋਰ ਇਨਕੁਆਇਰੀ ਹੈ ਤੁਹਾਡੀ, ਤੁਸੀਂ ਮੇਰੇ WhatsApp number ਤੇ ਮੈਸੇਜ ਕਰਕੇ ਮੈਨੂੰ ਪੁੱਛ ਸਕਦੇ ਹੋ। Guys, cash on delivery available ਨਹੀਂ ਹੈ ਜੀ, ਪੇਮੈਂਟ ਆਨਲਾਈਨ ਹੋਏਗੀ। ਤੁਸੀਂ ਗੂਗਲ ਪੇ ਕਰ ਸਕਦੇ ਹੋ, Paytm, PhonePe ਜਾਂ ਫਿਰ ਬੈਂਕ ਟ੍ਰਾਂਸਫਰ ਕਰ ਸਕਦੇ ਹੋ। ਇਹਨਾਂ ਸਾਰੇ ਸੂਟਾਂ ਦੇ ਡਿਜ਼ਾਈਨ ਬਹੁਤ ਹੀ ਡਿਫਰੈਂਟ ਹੈ। ਆਉਣ ਵਾਲੇ ਸੀਜ਼ਨ ਦੇ ਵਿੱਚ ਇਹ ਵਾਲਾ ਫੈਬਰਿਕ ਹੈ ਜਿਹੜਾ ਬਹੁਤ ਹੀ ਫਾਈਨ ਹੈ ਜੀ। ਮਸਲੀਨ ਦਾ ਫੈਬਰਿਕ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ, ਬਹੁਤ ਫਾਈਨ ਫੈਬਰਿਕ ਹੁੰਦਾ ਜੀ। ਇਸ ਫੈਬਰਿਕ ਦੇ ਉੱਤੇ ਲੂਮ ਵਗੈਰਾ ਬਿਲਕੁਲ ਨਹੀਂ ਆਉਂਦੀ। ਕਲਰ ਡਿਜ਼ਾਈਨ ਵੀ ਸਾਰੇ ਆਪਾਂ ਤੁਹਾਨੂੰ ਡਿਫਰੈਂਟ ਡਿਜ਼ਾਈਨ, ਡਿਫਰੈਂਟ ਕਲਰ ਦੇ ਵਿੱਚ ਦਿਖਾਏ ਆ। ਆਰਡਰ ਦੇ ਲਈ ਤੁਸੀਂ ਮੈਨੂੰ WhatsApp ਕਰੋ ਜੀ। ਮੋਬਾਈਲ ਨੰਬਰ ਮੇਰਾ ਤੁਹਾਨੂੰ ਨੀਚੇ ਮੈਂਸ਼ਨ ਕੀਤਾ ਗਿਆ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ 'ਚ ਨਵੇਂ ਸੂਟਾਂ ਦੇ ਨਾਲ। ਧੰਨਵਾਦ ਜੀ।